ਬਹੂ ਦਾ ਘਰ ਤੋੜ ਕੇ ਅਲੱਗ ਹੋ ਜਾਣਾ ਸਭ ਨੂੰ ਦਿਖਾਈ ਦਿੰਦਾ ਹੈ, ਪਰ ਘਰ ਵਿੱਚ ਉਸਦਾ ਟੁੱਟ ਜਾਣਾ ਕਿਸੇ ਨੂੰ ਦਿਖਾਈ ਨਹੀਂ ਦਿੰਦਾ। ਜ਼ਿੰਦਗੀ ਘੜੀ ਡਿਟਰਜੈਂਟ ਦੀ ਤਰ੍ਹਾਂ ਖ਼ਰਾਬ ਹੋ ਗਈ, ਲੋਕ ਇਸਤੇਮਾਲ ਤਾਂ ਕਰਦੇ ਹਨ ਪਰ ਵਿਸ਼ਵਾਸ ਨਹੀਂ ਕਰਦੇ। ਨਫ਼ਰਤ ਕਮਾਉਣਾ ਵੀ ਇਸ ਜ਼ਮਾਨੇ ਵਿੱਚ ਆਸਾਨ ਨਹੀਂ, ਲੋਕਾਂ ਦੀਆਂ ਅੱਖਾਂ ਵਿੱਚ ਖਟਕਣ ਦੇ ਲਈ ਕੁਝ ਖੂਬੀਆਂ ਤਾਂ ਹੋਣੀਆਂ ਚਾਹੀਦੀਆਂ। ਪਹਿਲੇ ਜਦੋਂ ਲੋਕ ਸੌਂਦੇ ਸੀ ਤਾਂ ਸਰੀਰ ਨੂੰ ਆਰਾਮ ਮਿਲਦਾ ਸੀ, ਪਰ ਹੁਣ ਜਦੋਂ ਲੋਕ ਸੌਂਦੇ ਹਨ ਤਾਂ ਮੋਬਾਈਲ ਨੂੰ ਆਰਾਮ ਮਿਲਦਾ ਹੈ। ਕਮਾਉਣ ਦੀ ਸੋਚੋ, ਜ਼ਮਾਨੇ ਦੀ ਨਹੀਂ। ਜ਼ਮਾਨਾ ਤਾਂ ਦੋ ਹੀ ਚੱਜ ਦੇ ਸਕਦਾ ਹੈ, ਸਲਾਹ ਤੇ ਤਾਨਾ, ਖਾਣੇ ਨੂੰ ਖਾਣਾ ਨਹੀਂ। ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਸ਼ੀਸ਼ੇ ਵਿੱਚ ਮੂੰਹ ਤੇ ਦੁਨੀਆ ਵਿੱਚ ਸੁੱਖ ਨਹੀਂ ਹੁੰਦਾ, ਸਿਰਫ਼ ਦਿਖਾਈ ਦਿੰਦਾ ਹੈ। ਇਸ ਲਈ ਕਹਿੰਦੇ ਹਨ ਕਿ ਰਿਸ਼ਤੇ ਸਭ ਨਾਲ ਬਣਾਈ ਰੱਖੋ, ਪਰ ਉਮੀਦ ਕਿਸੇ ਕੋਲੋਂ ਨਾ ਰੱਖੋ। ਪਿੱਤਲ ਦੇ ਚਮਚ ਨੂੰ ਕਿੰਨਾ ਵੀ ਘਿਸ ਲਓ, ਉਹ ਕਦੀ ਸੋਨਾ ਨਹੀਂ ਬਣ ਸਕਦਾ। ਇਹ ਲਾਈਨ ਦੇਖੀ ਬਿਊਟੀ ਪਾਰਲਰ ਦੀ ਦੁਕਾਨ ਦੇ ਬਾਹਰ ਲਿਖੀ ਦੇਖੀ। ਮਾਫ਼ੀ ਉਸ ਔਰਤ ਨੂੰ ਦਿਓ ਜਿਸਦੇ ਕੋਲੋਂ ਗਲਤੀ ਹੋ ਜਾਏ, ਉਸਨੂੰ ਨਹੀਂ ਜੋ ਚਲਾਕੀ ਕਰਕੇ ਗਲਤੀ ਨੂੰ ਲੁਕਾਉਣ ਦੀ ਕੋਸ਼ਿਸ਼ ਕਰੇ। ਚੁੱਪ-ਚਾਪ ਸਹਿੰਦੇ ਰਹੋ ਤਾਂ ਤੁਸੀਂ ਚੰਗੇ ਹੋ, ਅਗਰ ਬੋਲ ਪਏ ਤਾਂ ਤੁਹਾਡੇ ਤੋਂ ਬੁਰਾ ਕੋਈ ਨਹੀਂ। ਬੇਟੀ ਪੜ੍ਹਾਓ ਬੇਟੀ ਬਚਾਓ ਬੋਲ ਕੇ ਤਾਂ ਬਾਲ ਵਿਆਹ ਰੁਕਵਾ ਦਿੱਤੇ, ਪਰ ਹੁਣ ਇਹਨਾਂ ਦੇ ਬਾਹਰ ਚੱਲਦੇ ਬੁਆਏਫਰੈਂਡ ਗਰਲਫਰੈਂਡ ਦੇ ਚੋਚਲੇ ਸਹੀ ਹੈ ਕਿ ਘਰ ਤੋਂ ਭੱਜ ਕੇ ਬੇਟਾ ਬੇਟੀ ਬੋਲਦੇ ਹਨ, ਅਸੀਂ ਤਾਂ ਕੋਈ ਚੀਜ਼ ਨਹੀਂ ਚੁਰਾਈ। ਮਾਂ-ਬਾਪ ਦੀ ਇੱਜ਼ਤ ਤੋਂ ਜ਼ਿਆਦਾ ਕੀਮਤੀ ਚੀਜ਼ ਕੋਈ ਹੈ? ਇਸਤਰੀ ਜੰਨਤ ਤੋਂ ਲੈ ਕੇ ਜ਼ਹਿਰ ਤੱਕ ਦਾ ਅਹਿਸਾਸ ਕਰਵਾ ਸਕਦੀ ਹੈ, ਇਹ ਤੁਹਾਡੇ ਵਿਵਹਾਰ ਉੱਪਰ ਤੈਅ ਕਰਦਾ ਹੈ। ਔਰਤ ਤਾਂ ਜ਼ਿੱਦੀ ਹੀ ਹੁੰਦੀ ਹੈ, ਨਫ਼ਰਤ ਕਰੇ ਤਾਂ ਮੁੜ ਕੇ ਵੀ ਨਾ ਦੇਖੇ, ਪਿਆਰ ਕਰੇ ਤਾਂ ਮਰਦੇ ਦਮ ਤੱਕ ਸਾਥ ਨਾ ਛੱਡੇ। ਪਹਿਲੇ ਲੋਕ ਕੁਆਰੀ ਲੜਕੀ ਦਾ ਧਿਆਨ ਰੱਖਦੇ ਸੀ, ਅੱਜ ਕੱਲ੍ਹ ਵਿਆਹੀ ਹੋਈ ਤੇ ਦੋ ਬੱਚਿਆਂ ਦੀ ਮਾਂ ਦਾ। ਸੱਚਮੁੱਚ ਜ਼ਮਾਨਾ ਕਿੰਨਾ ਬਦਲ ਗਿਆ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਵਿਆਹ ਤੋਂ ਪਹਿਲਾਂ ਲੋਕ ਪਿਆਰ ਤੇ ਵਿਆਹ ਦੇ ਨਾਮ ਉੱਪਰ ਫਿਜ਼ੀਕਲ ਹੋ ਕੇ ਛੱਡ ਦਿੰਦੇ ਹਨ ਤੇ ਵਿਆਹ ਦੇ ਬਾਅਦ ਵੀ ਲੋਕ ਫਿਜ਼ੀਕਲ ਹੋ ਕੇ ਤਲਾਕ ਦੇ ਦਿੰਦੇ ਹਨ। ਖਰਾਬੀ ਵਿਆਹ ਵਿੱਚ ਨਹੀਂ, ਖਰਾਬੀ ਲੋਕਾਂ ਵਿੱਚ ਹੈ। ਝੂਠੀ ਗੱਲ ਉੱਪਰ ਵਾਹ ਵਾਹ ਕਰੋਗੇ, ਉਹੀ ਲੋਕ ਤੁਹਾਨੂੰ ਤਬਾਹ ਕਰਨਗੇ।
ਅੱਜ ਦਾ ਇਤਿਹਾਸ ਗਵਾਹ ਹੈ, ਕਿਸੇ ਸ਼ਰਾਬੀ ਨੇ ਦਾਰੂ ਦੀ ਬੋਤਲ ਦੀ ਐਕਸਪਾਇਰੀ ਡੇਟ ਚੈੱਕ ਨਹੀਂ ਕੀਤੀ। ਇਸ ਨੂੰ ਕਿਹਾ ਜਾਂਦਾ ਹੈ ਵਿਸ਼ਵਾਸ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਇਕੱਲੇ ਬੈਠ ਕੇ ਖੁਦ ਨੂੰ ਇੱਕ ਸਵਾਲ ਕਰੋ, ਤੁਹਾਡੇ ਮਰਨੇ ਦੇ ਬਾਅਦ ਕਿੰਨੇ ਲੋਕਾਂ ਨੂੰ ਫਰਕ ਪਏਗਾ? ਜਿਨ੍ਹਾਂ ਲੋਕਾਂ ਨੂੰ ਫਰਕ ਪਏਗਾ, ਉਹਨਾਂ ਦਾ ਖਿਆਲ ਰੱਖੋ, ਬਾਕੀ ਸਭ ਨੂੰ ਛੱਡ ਦਿਓ। ਬਾਪ ਦਾਦੇ ਨੇ ਉਮਰ ਗੁਜ਼ਾਰ ਦਿੱਤੀ ਚੌਲ ਦਾਲ ਖਾਣੇ ਵਿੱਚ ਤੇ ਬੇਟੀ ਬਾਇਓ ਵਿੱਚ ਲਿਖਦੀ ਹੈ, "I am chocolate lover." ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਵਿਲਾਸੀ ਪੁਰਸ਼ ਨੂੰ ਕਿਸ ਤਰ੍ਹਾਂ ਪਹਿਚਾਨੀਏ? ਨੰਬਰ ਇੱਕ, ਜੋ ਪੁਰਸ਼ ਇੱਕ ਔਰਤ ਨਾਲ ਸੰਬੰਧ ਰੱਖਦੇ ਹੋਏ ਇੱਕ ਤੋਂ ਜ਼ਿਆਦਾ ਔਰਤਾਂ ਦੇ ਨਾਲ ਸੰਬੰਧ ਰੱਖਦੇ ਹਨ, ਇਸ ਤਰ੍ਹਾਂ ਦੇ ਪੁਰਸ਼ਾਂ ਨੂੰ ਵਿਲਾਸੀ ਪੁਰਸ਼ ਕਹਿੰਦੇ ਹਨ। ਇਹ ਲਾਈਨਾਂ ਸੰਸਕਾਰੀ ਪੁਰਸ਼ਾਂ ਦੇ ਲਈ ਨਹੀਂ ਹੈ। ਨੰਬਰ ਦੋ, ਜੋ ਪੁਰਸ਼ ਦੋਸਤ ਨਾਲ ਦੋਸਤੀ ਘੱਟ ਰੱਖਦੇ ਹਨ ਤੇ ਔਰਤ ਦੇ ਨਾਲ ਦੋਸਤੀ ਰੱਖਣਾ ਪਸੰਦ ਕਰਦੇ ਹਨ, ਇਸ ਤਰ੍ਹਾਂ ਦੇ ਪੁਰਸ਼ਾਂ ਨੂੰ ਕਾਮੀ ਪੁਰਸ਼ ਕਹਿੰਦੇ ਹਨ। ਨੰਬਰ ਤਿੰਨ, ਦੁਸ਼ਟ ਮਰਦ ਘਰ ਵਿੱਚ ਸ਼ਰਾਬ ਪੀਣ ਦੇ ਬਾਅਦ ਘਰ ਵਾਲਿਆਂ ਦਾ ਸੁੱਖ ਚੈਨ ਵੀ ਖੋਹ ਲੈਂਦੇ ਹਨ। ਨੰਬਰ ਚਾਰ, ਦੁਸ਼ਟ ਮਰਦ ਆਪਣੇ ਹੀ ਭਰਾ ਦੀ ਸੰਪਤੀ ਹੜੱਪ ਲੈਂਦਾ ਹੈ। ਨੰਬਰ ਪੰਜ, ਦੁਸ਼ਟ ਮਰਦ ਆਪਣੀ ਪਤਨੀ ਤੇ ਬੱਚਿਆਂ ਨੂੰ ਬਿਨਾਂ ਗਲਤੀ ਦੇ ਗਾਲੀਆਂ ਦੇ ਕੇ ਮਾਰਦਾ ਪਿੱਟਦਾ ਹੈ। ਨੰਬਰ ਛੇ, ਦੁਸ਼ਟ ਮਰਦ ਚੰਗੇ ਖਾਣੇ ਵਿੱਚ ਵੀ ਕਮੀਆਂ ਕੱਢਦਾ ਹੈ ਤੇ ਕਹਿੰਦਾ ਹੈ, ਇਸ ਤੋਂ ਚੰਗਾ ਤਾਂ ਬਾਹਰ ਦਾ ਖਾਣਾ ਹੈ। ਨੰਬਰ ਸੱਤ, ਦੁਸ਼ਟ ਮਰਦ ਹਮੇਸ਼ਾ ਗਰੂਰ ਵਿੱਚ ਰਹਿੰਦਾ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਇਤਿਹਾਸ ਗਵਾਹ ਹੈ, ਪੇਸ਼ੈਂਟ ਨੂੰ ਮਿਲਣ ਆਏ ਲੋਕ ਕੇਵਲ ਪੰਜ ਮਿੰਟ ਹੀ ਸੀਰੀਅਸ ਰਹਿੰਦੇ ਹਨ, ਬਾਅਦ ਵਿੱਚ ਚਾਹ, ਕੌਫੀ, ਨਾਸ਼ਤਾ ਤੇ ਫਾਲਤੂ ਗੱਲਾਂ ਕਰਨ ਵਿੱਚ ਬਿਜ਼ੀ ਹੋ ਜਾਂਦੇ ਹਨ। ਜੇਕਰ ਕੋਈ ਔਰਤ ਗੱਲ ਕਰਦੇ ਵਕਤ ਵਾਰ-ਵਾਰ ਤੁਹਾਡੇ ਕਰੀਬ ਆ ਰਹੀ ਹੈ ਤੇ ਤੁਹਾਨੂੰ ਟੱਚ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਸਮਝ ਜਾਓ ਉਹ ਤੁਹਾਨੂੰ ਪਸੰਦ ਕਰਦੀ ਹੈ। ਔਰਤ ਕਿਸੇ ਮਰਦ ਨਾਲ ਘੰਟਿਆਂ ਉਦੋਂ ਗੱਲ ਕਰਦੀ ਹੈ ਜਦੋਂ ਉਸ ਨੂੰ ਪਿਆਰ ਕਰਦੀ ਹੈ, ਉਸ ਨੂੰ ਚਾਹੁੰਦੀ ਹੈ। ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।